ਕਾਂਗਰਸੀ ਆਗੂਆਂ ਨੇ ਡੀਸੀ ਨੂੰ ਦਿੱਤੀਆਂ ਧਮਕੀਆਂ।
ਇਹਨੂੰ ਡੀਸੀ ਨੂੰ ਕਹੋ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ, ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ।
ਡੀਸੀ ਨੂੰ ਸ਼ਰੇਆਮ ਲਲਕਾਰਦੇ ਨਜ਼ਰ ਆਏ ਕਾਂਗਰਸੀ ਆਗੂ।
ਇਹ ਸਾਡਾ ਦਫ਼ਤਰ ਆ।
ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ।
ਹੰਗਾਮੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਹੋ ਰਹੀ ਵਾਇਰਲ।
ਜਿਹੜਾ ਪਰਚਾ ਦੇਣਾ ਦੇ ਆ ਬੈਠੇ।
ਨਾਲੇ ਕੋਈ ਤਰੀਕਾ ਮੈਨੂੰ ਦੱਸੋ।
ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਜੀ ਹਾਂ, ਗੁਰਦਾਸਪੁਰ ਚ ਡੀਸੀ ਦਫ਼ਤਰ 'ਚ ਜ਼ਬਰਦਸਤ ਹੰਗਾਮਾ ਹੋਇਆ ਹੈ। ਜੰਮ ਕੇ ਕਾਂਗਰਸੀ ਆਗੂਆਂ ਵੱਲੋਂ ਹੰਗਾਮਾ ਕੀਤਾ ਗਿਆ ਹੈ। ਇੱਥੇ ਹੀ ਬਸ ਨਹੀਂ, ਕਾਂਗਰਸੀ ਆਗੂਆਂ ਵੱਲੋਂ ਡੀਸੀ ਖਿਲਾਫ ਵੀ ਜੰਮ ਕੇ ਭੜਾਸ ਕੱਢੀ ਗਈ ਹੈ। ਜੀ ਹਾਂ, ਸ਼ਰੇਆਮ ਕਾਂਗਰਸੀ ਆਗੂ ਡੀਸੀ ਨੂੰ ਧਮਕਾਉਂਦੇ ਮੌਕੇ ਤੇ ਤਾਇਨਾਤ ਮੁਲਾਜ਼ਮਾਂ ਨੂੰ ਲਲਕਾਰਦੇ ਨਜ਼ਰ ਆਏ ਨੇ।
ਡੀਸੀ ਦਫ਼ਤਰ ਵਿੱਚ ਕਾਂਗਰਸੀਆਂ ਦੀ ਮੈਂ ਮੈਂ ਤੂੰ ਤੂੰ ਹੋਈ ਆ।
ਮੇਰੀ ਲੋੜ ਪੈਣੀ ਹੈ ਤੁਹਾਨੂੰ ਦੋਹਾਂ ਦਿਨਾਂ ਬਾਅਦ।
ਤਸ- ਤਸਵੀਰਾਂ ਦੇਖ ਲਓ ਤੁਸੀਂ ਡੀਸੀ ਦਫ਼ਤਰ ਦੀਆਂ।
ਦੋਹਾਂ ਦਿਨਾਂ ਬਾਅਦ ਤੁਹਾਨੂੰ ਲੋੜ ਪੈਣੀ।
ਉਹ ਬਿਲਕੁਲ ਕੋਈ ਗੱਲ ਨਹੀਂ, ਸੁਣ ਜਾਓ।
ਕੋਈ ਗੱਲ ਨਹੀਂ, ਜਾਣੀ ਨਹੀਂ, ਸੁਣੀ ਨਹੀਂ ਸਾਡੀ।
ਕੋਈ ਗੱਲ ਨਹੀਂ ਤੁਹਾਡੀ ਗੱਲ
ਪੰਜ ਕਰਾ
ਆਓ ਚੱਲੀਏ ਵੀਡੀਓ ਦਾ, ਇੱਕ ਮਿੰਟ, ਆਓ ਚੱਲੀਏ ਵੀਡੀਓ ਦਫ਼ਤਰ, ਆਓ ਚੱਲੀਏ।
ਕਰਨੀ ਤੇਰੇ ਚ। ਥੋੜਾ ਚੁੱਪ ਚੁੱਪ। ਬਾਜਵਾ,
ਪੰਦਰਾਂ ਮਿੰਟ ਕਿਉਂ? ਪੰਦਰਾਂ ਮਿੰਟ
ਕੋਈ ਗੱਲ ਨਹੀਂ ਕਰਨੀ।
ਤੁਸੀਂ ਤਸਵੀਰ ਦੇਖ ਰਹੇ ਹੋ ਡੀਸੀ ਦਫ਼ਤਰ ਦੀਆਂ।
ਨਹੀਂ ਨਹੀਂ, ਪੰਦਰਾਂ ਮਿੰਟ ਕਾਹਦੇ ਮੰਗਦੇ ਜੇ ਤੁਸੀਂ?
ਡੀਸੀ ਦਫ਼ਤਰ ਦੀਆਂ ਤਸਵੀਰਾਂ ਦੇਖ ਰਹੇ ਹੋ ਗੁਰਦਾਸਪੁਰ ਦੀਆਂ।
ਬੰਦੇ ਉੱਥੇ ਹੈ ਨਹੀਂ ਜੀ। ਪੰਦਰਾਂ ਮਿੰਟ, ਪੰਦਰਾਂ ਮਿੰਟ
ਓਏ ਇੱਕ ਮਿੰਟ ਯਾਰ, ਇੱਕ ਮਿੰਟ ਚੁੱਪ। ਇਹਨੂੰ ਡੀਸੀ ਨੂੰ ਕਹੋ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ, ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ। ਇਹਨੂੰ ਬੰਦੇ ਦਾ ਪੁੱਤ ਬਣਾ ਦਾਂਗੇ।
ਕੱਢੇ ਬਾਹਰ, ਕੱਢਦੇ ਉਹਨੂੰ ਬਾਹਰ। ਇਹ ਸਾਡਾ ਦਫ਼ਤਰ ਆ,
ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ।
ਪਬਲਿਕ ਦਾ ਦਫ਼ਤਰ ਵੀ, ਪਬਲਿਕ ਦੇ ਨੁਮਾਇੰਦੇ ਆ।
ਇਹਨੂੰ ਕਹਿ ਕੱਢ ਕੇ ਦੱਸੇ।
ਜਿਹੜਾ ਪਰਚਾ ਦੇਣਾ ਦੇ ਆ ਬੈਠੇ।
ਨਾਲੇ ਕੋਈ ਤਰੀਕਾ ਮੈਨੂੰ ਦੱਸੋ।
ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਮਾਰਦੇ ਜਿੱਦਾਂ ਨਵੇਂ ਡੀਸੀ ਆ ਗਿਆ ਇੱਥੇ।
ਇੱਕ ਮਿੰਟ, ਇੱਕ ਮਿੰਟ,
ਇੱਕ ਨੰਬਰ ਦਾ ਕਰਪਟ ਆ। ਇੱਥੋਂ ਹੀ ਇਹ ਡੀਟੀਓ ਰਹਿ ਕੇ ਗਿਆ।
ਸਾਡਾ ਏਦਾਂ ਨਹੀਂ ਸਾਨੂੰ ਨਹੀਂ ਕੋਈ ਡਰ ਡੁਰ ਕਿਸੇ ਦਾ। ਸਾਲ ਇੱਕ ਰਹਿ ਗਿਆ, ਕਿਹੜਾ ਬੰਬ ਚੱਲ ਜਾਣਾ ਸਾਡੇ ਤੇ।
ਮੇਰੀ ਇੱਕ ਸੁਣ।
ਇੱਥੋਂ ਡੀਟੀ ਡੀਟੀਓ ਰਹਿ ਕੇ ਗਿਆ, ਨੂੰ ਪਤਾ ਤੁਹਾਨੂੰ।
ਇੱਕ ਸ਼ਰੇਆਮ ਹੀ ਕਹਿ ਦੋ ਕਿ ਅਸੀਂ ਜੀ ਧੱਕਾ ਕਰਨਾ, ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ, ਤੁਸੀਂ ਜੋ ਕੁਝ ਕਰਨਾ ਕਰੋ, ਅਸੀਂ ਫਿਰ ਸਾਡੇ ਕੋਲ ਜੋ ਤਾਕਤ।
ਬਾਜਵਾ ਸਾਹਿਬ, ਛੱਡੋ ਇਹਨਾਂ ਗੱਲਾਂ ਨੂੰ, ਕਸ਼ਨ ਬਾਹਰ ਕੱਢ ਕੇ ਦੱਸੇ।
ਵੀਡੀਓ 'ਚ ਦਿਖਾਈ ਦੇ ਰਿਹਾ ਹੈ ਕਿ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, sukhjinder randhawa, ਤ੍ਰਿਪਤ ਰਜਿੰਦਰ ਬਾਜਵਾ, ਵਰਿੰਦਰਮੀਤ ਪਾੜਾ ਡੀਸੀ ਦਫ਼ਤਰ 'ਚ ਕੁਰਸੀਆਂ ਤੇ ਬੈਠੇ ਨਜ਼ਰ ਆ ਰਹੇ ਨੇ। ਇਸ ਦੌਰਾਨ sukhjinder randhawa, ਵਰਿੰਦਰਮੀਤ ਪਾੜਾ ਵੱਲੋਂ ਜ਼ਬਰਦਸਤ ਬਹਿਸਬਾਜ਼ੀ ਕੀਤੀ ਜਾਂਦੀ ਦਿਖਾਈ ਦੇ ਰਹੀ ਹੈ ਤੇ ਦੇਖਦੇ ਹੀ ਦੇਖਦੇ ਇਹ ਬਹਿਸਬਾਜ਼ੀ ਧਮਕੀਆਂ 'ਚ ਤਬਦੀਲ ਹੋ ਗਈ। ਜੀ ਹਾਂ, sukhjinder randhawa ਤੇ ਵਰਿੰਦਰਮੀਤ ਪਾੜਾ ਵੱਲੋਂ ਸ਼ਰੇਆਮ ਡੀਸੀ ਨੂੰ ਧਮਕਾਉਂਦੇ ਕਈ ਵੱਡੀਆਂ ਗੱਲਾਂ ਕਹੀਆਂ ਗਈਆਂ ਨੇ।
ਜਿਹੜਾ ਪਰਚਾ ਦੇਣਾ ਦੇ ਆ ਬੈਠੇ।
ਨਾਲੇ ਕੋਈ ਤਰੀਕਾ ਮੈਨੂੰ ਦੱਸੋ।
ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਡੀਸੀ ਦਫ਼ਤਰ 'ਚ ਹੋਏ ਇਸ ਹੰਗਾਮੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਕਿਸੇ ਪੰਚਾਇਤੀ ਚੋਣਾਂ ਦੇ ਮਸਲੇ ਨੂੰ ਲੈ ਕੇ ਕਾਂਗਰਸੀ ਆਗੂ ਡੀਸੀ ਦਫ਼ਤਰ 'ਚ ਪਹੁੰਚੇ ਸਨ ਤੇ ਇਸ ਦੌਰਾਨ ਇਹ ਸਾਰਾ ਹੰਗਾਮਾ ਹੋਇਆ। ਇਸ ਵੀਡੀਓ ਦੇ ਸਾਹਮਣੇ ਆਉਣ ਦੀ ਦੇਰ ਸੀ ਕਿ ਵਿਰੋਧੀ ਪਾਰਟੀ ਕਾਂਗਰਸ ਤੇ ਹਮਲਾਵਰ ਹੋ ਗਈ। ਕਾਂਗਰਸੀ ਆਗੂਆਂ ਖਿਲਾਫ ਜੰਮ ਕੇ ਭੜਾਸ ਕੱਢੀ ਗਈ। ਆਪ ਆਗੂ ਨੀਲ ਗਰਗ ਨੇ ਕਾਂਗਰਸ ਤੇ ਵਰਦਿਆਂ ਕਿਹਾ ਹੈ ਕਿ ਕਾਂਗਰਸ ਨੂੰ ਪੰਚਾਇਤੀ ਚੋਣਾਂ 'ਚ ਆਪਣੀ ਹਾਰ ਦਿਖਾਈ ਦੇ ਰਹੀ ਹੈ, ਜਿਸ ਦੇ ਚੱਲਦੇ ਕਾਂਗਰਸ ਵੱਲੋਂ ਅਜਿਹੇ ਹੰਗਾਮੇ ਕੀਤੇ ਜਾ ਰਹੇ ਨੇ।
ਦੇਖੋ, ਜਿਸ ਤਰ੍ਹਾਂ ਵੀਡੀਓ ਦੇ ਵਿੱਚ ਸਾਹਮਣੇ ਆ ਰਿਹਾ ਹੈ ਕਿ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਉਹਨਾਂ ਦੇ ਵੱਡੇ ਲੀਡਰ ਜਿਹੜੇ ਹੈ, ਉਹ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਵੜ ਕੇ ਉਹਨਾਂ ਨੂੰ ਜਿਸ ਤਰੀਕੇ ਨਾਲ ਧਮਕਾ ਰਹੇ ਨੇ, ਔਰ ਇਸ ਤੋਂ ਬਿਲਕੁਲ ਸਾਫ਼ ਨਜ਼ਰ ਆ ਰਿਹਾ ਹੈਗਾ ਕਿ ਇਹ ਉਹਨਾਂ ਦੀ ਡੈਸਪੀਰੇਸ਼ਨ ਹੈਗੀ ਹੈ, ਉਹ ਇਲੈਕਸ਼ਨ ਹਾਰ ਰਹੇ ਨੇ। ਔਰ ਜਿੱਦਾਂ ਦੀ ਸ਼ਬਦਾਵਲੀ ਉਹ ਯੂਜ਼ ਕਰ ਰਹੇ ਨੇ, ਇੱਕ ਚੁਣੇ ਹੋਏ ਨੁਮਾਇੰਦੇ ਨੂੰ ਇਦਾਂ ਦੀ ਸ਼ਬਦਾਵਲੀ ਤਾਂ ਵੈਸੇ ਸ਼ੋਭਾ ਨਹੀਂ ਦਿੰਦੀ ਹੈਗੀ ਹੈ। ਮਤਲਬ ਤੁਸੀਂ ਅੰਦਾਜ਼ਾ ਲਗਾਓ ਕਿ ਅੱਜ ਜਦੋਂ ਇਹ ਸੱਤਾ ਦੇ ਵਿੱਚ ਨਹੀਂ ਹੈਗੇ, ਜੇਕਰ ਉਦੋਂ ਇਸ ਤਰ੍ਹਾਂ ਦੀ ਸ਼ਬਦਾਵਲੀ ਯੂਜ਼ ਕਰਦੇ ਨੇ, ਉਦੋਂ ਇਸ ਤਰੀਕੇ ਨਾਲ ਪ੍ਰਸ਼ਾਸਨ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ, ਧਮਕਾਉਣ ਦੀ ਕੋਸ਼ਿਸ਼ ਕਰਦੇ ਨੇ, ਜਦੋਂ ਇਹ ਸੱਤਾ ਦੇ ਵਿੱਚ ਸੀ ਉਦੋਂ ਇਹਨਾਂ ਨੇ ਕਿਸ ਤਰੀਕੇ ਨਾਲ ਇਲੈਕਸ਼ਨ ਕਰਾਏ ਹੋਣਗੇ, ਇਹ ਲੋਕ ਭਲੀ ਭਾਂਤੀ ਜਾਣਦੇ ਹੈਗੇ ਆ। ਤੇ ਬਾਜਵਾ ਸਾਹਿਬ, ਇਸ ਫਰਸਟ੍ਰੇਸ਼ਨ ਦੇ ਵਿੱਚ ਤੁਸੀਂ ਲੋਕਤੰਤਰ ਦਾ ਘਾਣ ਨਾ ਕਰੋ, ਤੁਸੀਂ ਇਹ ਲੋਕਤੰਤਰ ਦੀ ਪ੍ਰਕਿਰਿਆ ਦੇ ਵਿੱਚ ਵਿਘਨ ਨਾ ਪਾਓ। ਤੁਹਾਡੇ ਕੋਲੇ ਨਹੀਂ ਕੈਂਡੀਡੇਟ ਹੈਗੇ, ਹਾਰ ਮੰਨ ਲਵੋ। ਹਾਲਾਂਕਿ ਜਿਹੜਾ ਇਹ ਇਲੈਕਸ਼ਨ ਹੈਗਾ ਬਿਲਕੁਲ ਨਿਰਪੱਖ ਤੌਰ ਤੇ ਹੋ ਰਿਹਾ ਹੈਗਾ। ਆਮ ਆਦਮੀ ਪਾਰਟੀ ਦੇ ਨੁਮਾਇੰਦੇ ਖੁਦ ਅੱਜ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਏ ਹੈਗੇ ਆ ਤਾਂ ਕਿ ਮਤਲਬ ਇਹ ਨਿਰਪੱਖ ਚੋਣਾਂ ਹੋ ਸਕਣ, ਜਿੱਥੇ ਸਿਕਿਉਰਿਟੀ ਦੀ ਲੋੜ ਹੈ ਉੱਥੇ ਸਿਕਿਉਰਿਟੀ ਦਿੱਤੀ ਜਾ ਸਕੇ ਔਰ ਕਿਸੇ ਨੂੰ ਫਾਰਮ ਭਰਨੋਂ ਨਹੀਂ ਰੋਕਿਆ ਜਾ ਰਿਹਾ।
ਉਧਰ ਇਸ ਵਿਵਾਦ ਦੇ ਭਖਣ ਤੋਂ ਬਾਅਦ ਹੁਣ ਕਾਂਗਰਸੀ ਵਿਧਾਇਕ ਵਰਿੰਦਰਮੀਤ ਪਾਹੜਾ ਦਾ ਬਿਆਨ ਵੀ ਸਾਹਮਣੇ ਆਇਆ ਹੈ। ਵਰਿੰਦਰਮੀਤ ਪਾਹੜਾ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਕਿ ਆਖਰ ਕਿਉਂ ਡੀਸੀ ਦਫ਼ਤਰ 'ਚ ਹੰਗਾਮਾ ਹੋਇਆ।
ਚੱਲ ਰਹੀ ਹੈ, ਤੁਹਾਨੂੰ ਪਤਾ ਸਾਰੇ ਹੀ ਸਰਪੰਚੀਆਂ ਦੀ ਤੇ ਮੈਂਬਰ ਪੰਚਾਇਤ ਦੀ। ਉਹ ਲੈ ਉਹਦੇ ਮੁਤਾਬਕ ਜਿਹੜੇ ਉੱਥੇ ਸੈਕਟਰੀ ਜਿਹੜੇ ਦਫ਼ਤਰਾਂ 'ਚ ਬਹਿਣੇ ਨਹੀਂ, ਉਹ ਬਹਿ ਨਹੀਂ ਰਹੇ। ਪਰ ਇਹ ਆਪਣਾ ਰਾਈਟ ਆ ਕਿ ਜਿਹੜੇ ਉਹ ਸੈਕਟਰੀ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਾਉਣੀ। ਥੋੜੀ ਦੇਰ ਤੱਕ ਬੀਡੀਓ ਦਫ਼ਤਰ ਜਾ ਕੇ ਸਾਰੇ ਅਫਸਰ ਜਿਹੜੇ ਸੈਕਟਰੀ ਵੀ ਆ, ਗੈਰ ਹਾਜ਼ਰ ਨੇ, ਉਹ ਸਾਰੇ ਵੀਡੀਓਗ੍ਰਾਫੀ ਕਰਾਉਂਗਾ ਸਾਰੇ। ਜੋ ਮੈਂ ਡੀਸੀ, ਏਡੀਸੀ, ਐਸਡੀਐਮ ਸਾਰਿਆਂ ਨੂੰ ਰਿਟਨ 'ਚ ਜੋ ਮੇਰੇ WhatsApp ਤੋਂ ਗਏ ਆ, ਜੋ ਮੈਂ ਰਿਟਨ ਦਿੱਤਾ ਆ, ਉਹ ਇਸ ਕਰਕੇ ਮੈਂ ਸਾਰਾ ਇਹ ਮਟੀਰੀਅਲ ਇਕੱਠਾ ਕਰਿਆ। ਬਾਈ ਨੇਮ ਸਾਰੇ ਅਫਸਰ ਔਰ ਸੈਕਟਰੀ ਜਿਹੜੇ ਆ, ਉਹਨਾਂ ਦੀ ਲੋਕੇਸ਼ਨ, ਇਹਨਾਂ ਦਾ ਜਿਹੜਾ ਉਹ ਹਾਈ ਕੋਰਟ ਇਹਨਾਂ ਦੇ ਖਿਲਾਫ ਜਾਵਾਂ।
ਡੀਸੀ ਦਫ਼ਤਰ ਤੋਂ ਸਾਹਮਣੇ ਆਈਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇੱਥੇ ਵੱਡਾ ਸਵਾਲ ਇਹੋ ਖੜਾ ਹੋ ਰਿਹਾ ਹੈ ਕਿ ਮਸਲਾ ਭਾਵੇਂ ਕੋਈ ਵੀ ਹੋਵੇ, ਇੱਕ ਪ੍ਰਸ਼ਾਸਨਿਕ ਅਧਿਕਾਰੀ ਨਾਲ ਇਸ ਤਰੀਕੇ ਨਾਲ ਵਿਵਹਾਰ ਕਰਨਾ ਆਖਰ ਕਿੰਨਾ ਕੁ ਸਹੀ ਹੈ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। Jagbani ਟੀਵੀ ਲਈ ਗੁਰਪ੍ਰਤਾਪ ਸਿੰਘ ਦੀ ਰਿਪੋਰਟ।